ਲੁਧਿਆਣਾ ਦੇ ਜਮਾਲਪੁਰ 'ਚ ਹੋਏ ਫਰਜ਼ੀ ਐਨਕਾਊਂਟਰ ਮਾਮਲੇ 'ਚ ਅੱਜ ਪੀੜਤ ਪੱਖ ਦੇ ਗਵਾਹ ਤੇ 40 ਦੇ ਕਰੀਬ ਹਥਿਆਰਬੰਦ ਲੋਕਾਂ ਨੇ ਅਦਾਲਤ 'ਚ ਹਮਲਾ ਕਰ ਦਿੱਤਾ। ਇਸ ਮੌਕੇ ਪੁਲਿਸ ਨੇ ਗਵਾਹ ਨੂੰ ਬਚਾਇਆ। ਮ੍ਰਿਤਕਾ ਦੇ ਪਿਤਾ ਸਤਪਾਲ ਸਿੰਘ ਨੇ ਕਿਹਾ ਹੈ ਕਿ ਉਸ ਦੇ ਦੋਵੇਂ ਪੁੱਤਰਾਂ ਦੀ 27 ਸਤੰਬਰ 2014 'ਚ ਜਮਾਲਪੁਰ 'ਚ ਫਰਜ਼ੀ ਐਨਕਾਊਂਟਰ 'ਚ ਹੱਤਿਆ ਕਰ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਬਲਜੀਤ ਗਵਾਹੀ ਨਾ ਦੇ ਸਕੇ, ਇਸੇ ਲਈ ਇਹ ਹਮਲਾ ਕਰਵਾਇਆ ਗਿਆ। ਇਸ ਕੇਸ ਦੇ ਵਕੀਲ ਪੰਕਜ ਸੂਰੀ ਮੁਤਾਬਕ ਬਲਜੀਤ ਗਵਾਹੀ ਦੇਣ ਆਇਆ ਸੀ ਤੇ ਉਸ ਤੇ ਹਥਿਆਰਬੰਦ ਲੋਕਾਂ ਸਮੇਤ ਮਾਛੀਵਾੜਾ ਪੁਲਿਸ ਦੇ ਕੁਝ ਜਵਾਨਾਂ ਨੇ ਵੀ ਹਮਲਾ ਕੀਤਾ।
ਅੱਜ ਜਦੋਂ ਮੈਂ ਵਕੀਲ ਸਾਹਿਬ ਦੇ ਚੈਂਬਰ 'ਚ ਬੈਠਾ ਸੀਗਾ ਜੀ, ਤੇ ਬੰਦੇ ਆਏ, ਕਹਿੰਦੇ ਵੀ ਮੈਂ ਬਾਹਰ ਸੁਣ ਲਿਆ ਸੀਗਾ ਤੇ ਵਕੀਲ ਸਾਹਿਬ ਨੇ ਭਜਾਇਆ ਉਹਨਾਂ ਨੂੰ ਜੀ, ਕਹਿੰਦੇ ਗੋਲੀ ਮਾਰ ਦੇਣੀ ਵੀ ਇਹਨੂੰ, ਅੱਜ ਗਵਾਹੀ ਨਹੀਂ ਹੋਣ ਦੇਣੀ। ਹਥਿਆਰ ਸੀਗੇ ਜੀ, ਵੈਪਨ। ਹਾਂਜੀ, ਦੋ ਪੁਲਿਸ ਵਾਲੇ ਸੀਗੇ ਜੀ।
ਨੇ ਸਾਡੇ ਗਵਾਹ ਨੂੰ ਥ੍ਰੈਟ ਕੀਤਾ। ਰਾਤੀ ਪੰਜ ਗੱਡੀਆਂ ਲਾਈਆਂ ਜੀ ਉਹਨਾਂ ਦੇ ਮਗਰ ਗਵਾਹ ਦੇ। ਸਵੇਰੇ ਇਹਨਾਂ ਨੇ ਮੇਰੇ ਚੈਂਬਰ ਦੇ ਵਿੱਚ ਆ ਕੇ 20-25 ਜਣੇ ਇਹਨਾਂ ਨੇ ਆ ਕੇ ਗਵਾਹ ਨੂੰ ਥ੍ਰੈਟ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਬੜੀ ਮੁਸ਼ਕਲ ਬਚਾਇਆ ਗਵਾਹ। ਉਹ ਜਿਹੜੇ ਪੁਲਿਸ ਵਾਲੇ ਸੀ, ਉਹਨਾਂ ਕੋਲ ਵੈਪਨ ਸੀਗੇ ਜੀ। ਬਾਕੀ ਜਿਹੜੇ ਇਹਨਾਂ ਦੇ ਪਿੱਛੇ ਸੀਗੇ, ਇੱਕ ਦੋ ਜਣਿਆਂ ਨੇ ਅਸਲੇ ਫੜੇ ਹੋਏ ਸੀਗੇ।
ਜੋ ਕਿ ਸਾਡਾ ਮੁੱਖ ਗਵਾਹ ਹੈ ਮੌਕੇ ਦਾ, ਉਹ ਗਵਾਹੀ ਦੇਣ ਆਇਆ ਸੀ। ਸ਼ਾਮ ਨੂੰ ਜਦੋਂ ਘਰ ਪਹੁੰਚਿਆ ਮਾਛੀਵਾੜੇ ਵਿਖੇ ਤਾਂ ਉਸ ਦੇ ਉੱਤੇ ਅਟੈਕ ਕੀਤਾ ਗਿਆ ਕੁਝ ਬੰਦਿਆਂ ਵੱਲੋਂ। ਉਹ ਕੱਲ੍ਹ ਅੱਜ ਸਵੇਰੇ ਘਬਰਾਇਆ ਹੋਇਆ ਕੋਰਟ ਵਿੱਚ ਪਹੁੰਚਿਆ ਸਾਡੇ ਕੋਲ ਵੀ ਮੇਰੇ ਤੇ ਅਟੈਕ ਕੀਤਾ। ਅਸੀਂ ਇੱਥੇ ਸੰਜੀਵ ਜੋਸ਼ੀ ਸਰ ਕੋਲ ਰਿਪੋਰਟ ਕਰਨ ਨੂੰ ਫਿਰਦੇ ਸੀ ਤਾਂ 70-75 ਬੰਦੇ, ਤਿੰਨ ਪੁਲਿਸ ਮੁਲਾਜ਼ਮ ਮਾਛੀਵਾੜਾ ਥਾਣੇ ਤੋਂ ਉਸ ਨੂੰ ਚੱਕਣ ਵਾਸਤੇ ਆ ਪਏ। ਕੋਲ ਵੈਪਨ ਸੀ ਉਹਨਾਂ ਦੇ, ਪ੍ਰਾਈਵੇਟ ਵੈਪਨਾਂ ਦੇ ਨਾਲ ਆਏ ਕਿ ਇਸ ਦੀ ਅਰੈਸਟ ਪਾਉਣੀ ਹੈ, ਕਿ ਇਸ ਨੂੰ ਫੜਨਾ ਕਿਸੇ ਕੇਸ ਦੇ ਵਿੱਚ। ਮੇਰੇ ਕੇਸ ਨੂੰ ਖੁਰਦ-ਬੁਰਦ ਕੀਤਾ ਜਾ ਰਿਹਾ ਹੈ ਤੇ ਬੜੀ ਮੁਸ਼ਕਲ ਦੇ ਨਾਲ ਅਸੀਂ ਬਚਾ ਕੇ ਬੰਨੀ ਨੂੰ ਕੋਰਟ ਵਿੱਚ ਪੇਸ਼ ਕੀਤਾ ਹੈ।
ਹਾਲਾਂਕਿ ਉਹ ਗੱਲ ਵੱਖਰੀ ਕਿ ਪੁਲਿਸ ਇਸ ਨੂੰ ਬਹੁਤ ਵੱਡੀ ਘਟਨਾ ਨਹੀਂ ਮੰਨ ਰਹੀ। 27 ਸਤੰਬਰ 2014 ਨੂੰ ਮਾਛੀਵਾੜਾ ਪੁਲਿਸ ਨੇ ਜਮਾਲਪੁਰ ਦੀ ਕੋਠੀ 'ਚ ਦੋ ਸਕੇ ਭਰਾਵਾਂ ਨੂੰ ਗੋਲੀ ਮਾਰ ਦਿੱਤੀ ਸੀ।